ਫਤਿਹਗੜ੍ਹ ਚੂੜੀਆਂ ਨੂੰ ਮਿਲੀਆਂ 5 ਟਾਟਾ ਏਸ ਗੱਡੀਆਂ, ਬਲਬੀਰ ਸਿੰਘ ਪੰਨੂ ਨੇ ਵਿਖਾਈ ਹਰੀ ਝੰਡੀ, EO ਭੁਪਿੰਦਰ ਸਿੰਘ ਵੀ ਰਹੇ ਮੌਜੂਦ। ਟਾਟਾ ਏਸ ਗੱਡੀਆਂ ਸ਼ਹਿਰ ਦੇ ਸਾਫ਼ ਸਫਾਈ ਲਈ ਕੂੜੇ ਨੂੰ ਸੁੱਟਣਗੀਆਂ ਬਾਹਰ। ਹਲਕਾ ਫਤਿਹਗੜ੍ਹ ਚੂੜੀਆਂ ਦੇ ਇੰਚਾਰਜ ਅਤੇ ਪੰਚ ਸਭਾ ਦੇ ਚੇਅਰਮੈਨ ਬਲਬੀਰ ਸਿੰਘ ਪੰਨੂ ਨੇ ਨਗਰ ਕੌਂਸਲ ਦਫ਼ਤਰ ਫਤਿਹਗੜ੍ਹ ਚੂੜੀਆਂ ਵਿਖੇ ਸਵੱਛ ਭਾਰਤ ਮਿਸ਼ਨ ਅਧੀਨ ਕਰੀਬ 37 ਲੱਖ ਰੁਪਏ ਦੀ ਲਾਗਤ ਨਾਲ ਆਈਆਂ ਟਾਟਾ ਏਸ ਗੱਡੀਆਂ ਨੂੰ ਖੇਡ ਸਟੇਡੀਅਮ ਤੋਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ। ਇਸ ਮੌਕੇ ਉਹਨਾਂ ਦੇ ਨਾਲ ਫਤਿਹਗੜ੍ਹ ਚੂੜੀਆਂ ਦੇ ਕਾਰਜ ਸਾਧਕ ਅਫਸਰ ਭੁਪਿੰਦਰ ਸਿੰਘ ਰੰਧਾਵਾ ਵੀ ਮੌਜੂਦ ਸਨ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਬਲਬੀਰ ਸਿੰਘ ਪੰਨੂ ਨੇ ਕਿਹਾ ਕਿ ਸ਼ਹਿਰ ਨੂੰ ਸਾਫ਼ ਸੁਥਰਾ ਬਣਾਉਣ ਦੇ ਮਕਸਦ ਤਹਿਤ ਇਹਨਾਂ ਗੱਡੀਆਂ ਨੂੰ ਰਵਾਨਾ ਕੀਤਾ ਗਿਆ, ਜਿਸ ਵਿੱਚ ਗਿੱਲਾ ਅਤੇ ਸੁੱਕਾ ਕੂੜਾ ਅਲੱਗ-ਅਲੱਗ ਸਟੋਰਾਂ 'ਚ ਹੋਵੇਗਾ। ਉਹਨਾਂ ਸ਼ਹਿਰ ਨਿਵਾਸੀਆਂ ਨੂੰ ਅਪੀਲ ਕੀਤੀ ਕਿ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਵਿੱਚ ਨਗਰ ਕੌਂਸਲ ਦਾ ਸਹਿਯੋਗ ਕਰਨ। ਉਹਨਾਂ ਕਿਹਾ ਕਿ ਫਤਿਹਗੜ੍ਹ ਚੂੜੀਆਂ ਦੇ ਵਿਕਾਸ ਕਾਰਜਾਂ ਵਿੱਚ ਕੋਈ ਕਸਰ ਨਹੀਂ ਛੱਡੀ ਜਾਵੇਗੀ। ਪੰਨੂ ਨੇ ਕਿਹਾ ਕਿ ਜਿੱਥੇ ਸ਼ਹਿਰ ਵਿੱਚ ਸਮੇਂ ਤੇ ਕੂੜਾ ਚੁੱਕਣ ਵਿੱਚ ਸਹਾਈ ਹੋਣਗੀਆਂ, ਉੱਥੇ ਸ਼ਹਿਰ ਦੀ ਸਾਫ਼ ਸਵੱਛਤਾ ਵਿੱਚ ਸੁਧਾਰ ਹੋਵੇਗਾ। ਉਹਨਾਂ ਕਿਹਾ ਕਿ ਸ਼ਹਿਰ ਦੀਆਂ ਹੋਰ ਵੀ ਜੋ ਮੰਗਾਂ ਹਨ, ਉਹ ਜਲਦ ਪੂਰੀਆਂ ਕੀਤੀਆਂ ਜਾਣਗੀਆਂ। ਇਸ ਮੌਕੇ ਕਾਰਜ ਸਾਧਕ ਅਫਸਰ ਭੁਪਿੰਦਰ ਸਿੰਘ ਰੰਧਾਵਾ ਤੋਂ ਇਲਾਵਾ ਚੇਅਰਮੈਨ ਰਾਜੀਵ ਸ਼ਰਮਾ ਅਤੇ ਹੋਰ ਆਮ ਆਦਮੀ ਪਾਰਟੀ ਦੇ ਵਲੰਟੀਅਰ ਵੀ ਮੌਜੂਦ ਸਨ।
ਅੱਜ ਜੀ ਫਤਿਹਗੜ੍ਹ ਸਿਟੀ ਨਗਰ ਕੌਂਸਲ ਦੇ ਵਿੱਚ ਤਕਰੀਬਨ 37,50,000 ਦੀ ਕੀਮਤ ਦੇ ਨਾਲ ਪੰਜ ਗੱਡੀਆਂ ਛੋਟੀਆਂ, ਜੋ ਸ਼ਹਿਰ ਨੂੰ ਬੜੀ ਮੁਸ਼ਕਲ ਆ ਰਹੀ ਸੀ ਕਚਰੇ ਦੀ ਸਾਂਭ ਸੰਭਾਲ ਵਾਸਤੇ, ਕਿਉਂਕਿ ਕਚਰਾ ਕਾਫੀ ਗਿੱਲਾ ਔਰ ਸੁੱਕਾ ਸ਼ਹਿਰ ਦੇ ਵਿੱਚ ਛੋਟੀਆਂ ਗਲੀਆਂ ਨੇ, ਬੜੀ ਮੁਸ਼ਕਲ ਆਉਂਦੀ ਸੀ। ਧੰਨਵਾਦ ਕਰਦੇ ਹਾਂ ਮੰਤਰੀ ਸਾਹਿਬ ਦਾ, ਸੀਐਮ ਸਾਹਿਬ ਦਾ ਤੇ ਸਾਰੇ ਜਿੰਨੇ ਵੀ ਨਗਰ ਕੌਂਸਲ ਦੇ ਸਾਡੇ ਸਟਾਫ ਨੇ, EO ਸਾਹਿਬ, ਇਹਨਾਂ ਨੇ ਡਿਮਾਂਡ ਭੇਜੀ ਸੀ ਤੇ ਸਰਕਾਰ ਨੇ ਇਹਨਾਂ ਦੀ ਡਿਮਾਂਡ ਨੂੰ ਪ੍ਰਵਾਨ ਕਰਦਿਆਂ ਹੋਇਆਂ ਪੰਜ ਗੱਡੀਆਂ ਦਿੱਤੀਆਂ ਨੇ। ਗੱਡੀਆਂ ਦੇ ਵਿੱਚ ਬਹੁਤ ਵਧੀਆ ਸਿਸਟਮੈਟਿਕ ਖਾਨੇ ਬਣੇ ਨੇ, ਗਿੱਲਾ ਕਚਰਾ ਅਲੱਗ, ਸੁੱਕਾ ਅਲੱਗ, ਤਾਂ ਜੋ ਸਾਡੇ ਨਗਰ ਕੌਂਸਲ ਦੇ ਜਿੰਨੇ ਵੀ ਸਾਡੇ ਸਫਾਈ ਸੇਵਕ ਨੇ, ਉਹਨਾਂ ਨੂੰ ਬਹੁਤ ਜ਼ਿਆਦੀਆਂ ਮੁਸ਼ਕਲਾਂ ਆਉਂਦੀਆਂ ਸੀ। ਕਚਰਾ ਲੈਣ ਜਾਂਦੇ ਸੀ, ਇਕੱਠਾ ਹੀ ਕਚਰਾ ਉਹਨਾਂ ਨੂੰ ਇੱਕ ਜਗ੍ਹਾ ਇਕੱਠਾ ਕਰਨਾ ਪੈਂਦਾ ਸੀ। ਇਸ ਕਰਕੇ ਉਹਨਾਂ ਦੀ ਸੁਵਿਧਾ ਵਾਸਤੇ ਵੀ ਔਰ ਸ਼ਹਿਰ ਦੀ ਸਾਫ਼ ਸਫਾਈ ਵਾਸਤੇ ਵੀ, ਸ਼ਹਿਰ ਵਾਸੀਆਂ ਵਾਸਤੇ ਵੀ, ਜਿੰਨੇ ਵੀ ਸਾਡੀ ਇੱਥੋਂ ਦੇ ਵੀਰ ਦੁਕਾਨਦਾਰ ਨੇ, ਜ਼ਿਆਦਾਤਰ ਦੁਕਾਨਦਾਰਾਂ ਨਾਲ ਸੰਬੰਧਿਤ ਨੇ ਔਰ ਸ਼ਹਿਰ ਦੇ ਵਿੱਚ ਕਾਫੀ ਵੱਡੀ ਮਾਰਕੀਟ ਹੈ। ਮਾਰਕੀਟ ਹੋਣ ਦਾ ਕਰਕੇ ਸ਼ਹਿਰ ਦੇ ਵਿੱਚ ਕਾਫੀ ਬਹੁਤ ਜ਼ਿਆਦਾ ਖਰੀਦੋ ਖਰਾਦੀ, ਸਮਾਨ ਖਰੀਦਦੀ ਹੈ ਸੰਗਤ ਤੇ ਕਚਰਾ ਬਹੁਤ ਜ਼ਿਆਦਾ ਹੁੰਦਾ ਸ਼ਹਿਰ ਦੇ ਵਿੱਚ। ਸਰਕਾਰ ਨੇ ਇੱਥੋਂ ਦੀ ਸਾਡੀ ਫਤਿਹਗੜ੍ਹ ਚੂੜੀਆਂ ਦੀ ਡਿਮਾਂਡ ਨੂੰ ਪ੍ਰਵਾਨ ਕੀਤਾ ਹੈ ਔਰ ਪੰਜ ਗੱਡੀਆਂ, ਤਕਰੀਬਨ 25 ਜੋ ਆਟੋ ਰਿਕਸ਼ੇ ਛੋਟੇ, ਉਹਨਾਂ ਵੀ EO ਸਾਹਿਬ ਨੇ ਡਿਮਾਂਡ ਬਣਾ ਕੇ ਭੇਜ ਦਿੱਤੀ ਹੈ। ਥੋੜ੍ਹੇ ਸਮੇਂ ਤੱਕ ਉਹ ਵੀ ਫਤਿਹਗੜ੍ਹ ਚੂੜੀਆਂ ਨਗਰ ਕੌਂਸਲ ਨੂੰ ਮਿਲ ਜਾਣਗੇ। ਮੈਂ ਸ਼ਹਿਰ ਵਾਸੀਆਂ ਨੂੰ ਸਾਰਿਆਂ ਨੂੰ ਤੁਹਾਡੇ ਚੈਨਲਾਂ ਦੇ ਰਾਹੀਂ ਇੱਕ ਬੇਨਤੀ ਕਰਨੀ ਚਾਹੁੰਦਾ, ਅਸੀਂ ਰਲ ਮਿਲ ਕੇ ਫਤਿਹਗੜ੍ਹ ਚੂੜੀਆਂ ਨੂੰ ਹੱਸਦਾ ਵਸਦਾ ਤੇ ਸੋਹਣਾ ਸੋਹਣਾ ਇੱਕ ਸ਼ਹਿਰ ਬਣਾਉਣਾ, ਤਾਂ ਜੋ ਫਤਿਹਗੜ੍ਹ ਦਾ ਨਾਂ ਤਕਰੀਬਨ ਸਾਰੇ ਅਸੀਂ ਜਾਣਦੇ ਹਾਂ ਫਤਿਹਗੜ੍ਹ ਚੂੜੀਆਂ ਦਾ ਨਾਂ ਕਿੱਦਾਂ ਪਿਆ। ਬੜੀ ਲੰਮੀ ਕਹਾਣੀ ਹੈ, ਬਹੁਤ ਲੰਮੀ ਕਹਾਣੀ ਹੈ ਫਤਿਹਗੜ੍ਹ ਚੂੜੀਆਂ ਦੇ ਨਾਲ ਜੁੜੀ। ਇਸ ਕਰਕੇ ਮੈਂ ਫਤਿਹਗੜ੍ਹ ਚੂੜੀਆਂ ਵਾਸੀਆਂ ਨੂੰ ਆਪਣੇ ਵੱਲੋਂ ਬੇਨਤੀ ਕਰਨੀ ਚਾਹੁੰਦਾ ਵੀ ਇੱਕ ਵਧੀਆ ਰੁਤਬੇ ਵਾਲਾ ਸ਼ਹਿਰ ਸਾਡਾ ਫਤਿਹਗੜ੍ਹ, ਫਤਿਹ, ਸਾਡਾ ਸ਼ਹਿਰ ਫਤਿਹ ਦੇ ਨਾਲ ਨਾਂ ਜੁੜਿਆ ਹੋਇਆ ਹੈ। ਇਸ ਕਰਕੇ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਆ, ਜਿੱਥੇ ਵੀ ਕਿਤੇ ਗਲੀ ਦੇ ਵਿੱਚ ਕਚਰਾ ਜਾਂ ਕੋਈ ਵੀ ਸਿਸਟਮ ਹੈ, ਉਹਨੂੰ ਤੁਸੀਂ ਨਗਰ ਕੌਂਸਲ ਦਾ, ਨਗਰ ਕੌਂਸਲ ਦੇ ਮੁਲਾਜ਼ਮਾਂ ਦਾ, ਜਿੰਨੇ ਵੀ ਵੀਰ ਕੋਈ ਸਾਡੇ ਸਫਾਈ ਸੇਵਕ ਆਉਂਦੇ ਨੇ, ਉਹਨਾਂ ਦਾ ਸਾਥ ਦੇਣਾ, ਤਾਂ ਜੋ ਸ਼ਹਿਰ ਦੇ ਵਿੱਚ ਕੋਈ ਇੱਦਾਂ ਦੀ ਨਾ ਮਾਰਕ ਬਿਮਾਰੀ ਨਾ ਆ ਸਕੇ, ਕਿਸੇ ਵੀ ਬਿਮਾਰੀ ਨਾਲ ਸਾਡਾ ਕੋਈ ਪਰਿਵਾਰ ਦਾ ਜੀਅ ਨਾ ਝੂਲੇ, ਤਾਂ ਜੋ ਅਸੀਂ ਸਾਫ਼ ਸਫਾਈ ਰੱਖਾਂਗੇ, ਸਾਡਾ ਸ਼ਹਿਰ ਇੱਕ ਵਧੀਆ ਤੰਦਰੁਸਤ ਅਤੇ ਵਧੀਆ ਸ਼ਹਿਰ ਹੋਵੇਗਾ। ਇਸ ਕਰਕੇ ਮੇਰੀ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਔਰ ਫਤਿਹਗੜ੍ਹ ਸ਼ਹਿਰ ਨੂੰ ਜਿੰਨੇ ਵੀ ਸਾਡੇ ਫਤਿਹਗੜ੍ਹ ਦੇ ਸ਼ਹਿਰ ਦੇ ਵਾਸੀ ਨੇ, ਕਿਉਂਕਿ ਪਿੰਡਾਂ ਦਾ ਵੀ ਕਾਫੀ ਯੋਗਦਾਨ ਹੈ ਸ਼ਹਿਰ ਦੇ ਵਿੱਚ, ਜਿੰਨੀ ਵੀ ਖਰੀਦੋ ਖਰਾਦੀ ਲਾਗੇ ਚਾਗੇ ਦੇ 30-40 ਪਿੰਡ ਇੱਥੇ ਕਰਦੇ ਨੇ, ਸਾਰਿਆਂ ਨੂੰ ਮੈਂ ਆਪਣੇ ਵੱਲੋਂ, ਸਾਰੀ ਆਪਣੀ ਟੀਮ ਵੱਲੋਂ ਮੈਂ ਵਧਾਈ ਵੀ ਦਿੰਦਾ ਔਰ ਸਰਦਾਰ ਭਗਵੰਤ ਸਿੰਘ ਮਾਨ ਦਾ ਮੈਂ ਸ਼ਹਿਰ ਫਤਿਹਗੜ੍ਹ ਚੂੜੀਆਂ ਵੱਲੋਂ, ਸਾਰੇ ਸਟਾਫ ਵੱਲੋਂ ਔਰ ਜਿੰਨੇ ਵੀ ਫਤਿਹਗੜ੍ਹ ਚੂੜੀਆਂ ਦੇ ਲਾਗੇ ਲਾਗੇ ਪਿੰਡ ਵੱਸਦੇ, ਉਹਨਾਂ ਦਾ ਮੈਂ ਸਰਦਾਰ ਭਗਵੰਤ ਸਿੰਘ ਮਾਨ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵੀ ਸਾਡੀ ਮੰਗ ਨੂੰ ਦੇਖਦੇ ਹੋਏ ਸਾਡੇ ਸ਼ਹਿਰ ਦੇ ਵਿੱਚ ਸਾਡੇ ਸ਼ਹਿਰ ਦੀ ਗੰਦਗੀ ਨੂੰ ਦੂਰ ਕਰਨ ਲਈ ਆਸਾਨ ਤਰੀਕੇ ਨਾਲ ਤਕਰੀਬਨ 5 ਗੱਡੀਆਂ ਸਾਨੂੰ ਭੇਜੀਆਂ ਨੇ। ਔਰ ਸਾਨੂੰ ਆਸ ਹੈ ਸ਼ਹਿਰ ਦੇ ਵਿੱਚ ਹੋਰ ਵੀ ਕਈ ਬਹੁਤ ਮੁਸ਼ਕਲਾਂ ਨੇ, ਕਿਉਂਕਿ 75 ਸਾਲਾਂ ਦੇ ਵਿੱਚ ਮੈਂ ਜਿੰਨੀ ਕੁ ਮੇਰੀ 45 ਸਾਲ ਦੀ ਏਜ ਹੈ, 75 ਸਾਲਾਂ ਸਰਕਾਰਾਂ ਆਉਂਦੀਆਂ ਰਹੀਆਂ, ਜਾਂਦੀਆਂ ਰਹੀਆਂ। ਅੱਜ ਜੋ ਸਿਸਟਮ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਚਲਾਇਆ ਹੈ, ਨਾ ਤਾਂ ਕਦੀ ਕਿਸੇ ਨੇ ਸੋਚਿਆ ਸੀ ਅਤੇ ਨਾ ਹੀ ਕਦੀ ਕੋਈ ਸੋਚ ਸਕਦਾ। ਇਸ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਅਸੀਂ ਸਾਰੇ ਫਤਿਹਗੜ੍ਹ ਚੂੜੀਆਂ ਵਾਸੀ, ਇਲਾਕਾ ਨਿਵਾਸੀ, ਸ਼ਹਿਰ ਵਾਸੀ ਅਸੀਂ ਧੰਨਵਾਦ ਕਰਦੇ ਹਾਂ ਕਿ ਸਾਡੇ ਸ਼ਹਿਰ ਨੂੰ ਹੱਸਦਾ ਵਸਦਾ ਰੰਗਲਾ ਸੋਹਣਾ ਸ਼ਹਿਰ ਬਣਾਉਣ ਵਾਸਤੇ ਉਹਨਾਂ ਨੇ ਸਾਡਾ ਬਹੁਤ ਵੱਡਾ ਉਪਰਾਲਾ ਕੀਤਾ। ਔਰ ਨਾਲ ਨਾਲ ਮੈਂ ਆਸ ਵੀ ਕਰਦਾ ਕਿ ਹੋਰ ਵੀ ਆਉਣ ਵਾਲੇ ਸਮੇਂ ਦੇ ਵਿੱਚ ਸ਼ਹਿਰ ਦੇ ਵਿੱਚ ਬਹੁਤ ਬਹੁਤ ਵੱਡੇ ਪ੍ਰੋਜੈਕਟ ਆਉਣਗੇ, ਤਾਂ ਜੋ ਸਾਡੇ ਸ਼ਹਿਰ ਦੇ ਲੋਕਾਂ ਦੇ ਦਿੱਤੇ ਹੋਏ ਟੈਕਸ ਦੇ ਪੈਸੇ ਤੋਂ, ਖਾਸ ਤੌਰ 'ਤੇ ਬਿਜ਼ਨਸਮੈਨ ਕਾਫੀ ਨੇ, ਕਾਫੀ ਦੁਕਾਨਦਾਰ ਨੇ, ਉਹ ਸਰਕਾਰਾਂ ਨੂੰ ਬਹੁਤ ਟੈਕਸ ਦਿੰਦੇ ਨੇ, ਉਹਨਾਂ ਦੇ ਦਿੱਤੇ ਹੋਏ ਪੈਸੇ ਤੋਂ ਸ਼ਹਿਰ ਦੇ ਵਿੱਚ ਹੋਰ ਵੀ ਕਾਫੀ ਬਹੁਤ ਬਹੁਤ ਵੱਡੇ ਪ੍ਰੋਜੈਕਟ ਆਉਣਗੇ, ਜਿਨ੍ਹਾਂ ਦਾ ਆਨੰਦ ਸਾਡੇ ਸ਼ਹਿਰ ਵਾਸੀ ਮਾਣ ਸਕਣਗੇ ਜੀ। ਬਹੁਤ ਬਹੁਤ ਧੰਨਵਾਦ ਜੀ।
ਪੰਨੂ ਸਾਹਿਬ, ਇੱਕ ਸਟਰੀਟ ਲਾਈਟਾਂ ਦਾ ਮਸਲਾ ਅਜਨਾਲਾ ਰੋਡ 'ਤੇ ਨਾ ਘੱਟੋ ਘੱਟ 6 ਮਹੀਨੇ ਤੋਂ ਲਟਕਿਆ ਵਾ, ਚੱਲਦੀਆਂ ਨਹੀਂ ਪਈਆਂ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਟਰੀਟ ਲਾਈਟਾਂ ਦਾ ਟੈਂਡਰ ਹੋ ਚੁੱਕਾ ਆ, ਟੈਂਡਰ ਹੋਇਆ, ਥੋੜ੍ਹੇ ਦਿਨਾਂ ਤੱਕ ਹੀ ਮੈਨੂੰ ਲੱਗਦਾ ਵੀ ਉਹਦਾ ਕੰਮ ਚੱਲ ਪਏ, ਥੋੜ੍ਹੇ ਦਿਨਾਂ ਤੱਕ। ਕਿਉਂਕਿ ਮੈਂ ਦੇਖੋ ਮੇਰੇ ਕੋਲ ਕਾਫੀ ਸ਼ਹਿਰ ਵਾਸੀ ਵੀ ਆਉਂਦੇ ਨੇ, ਮੈਨੂੰ ਆ ਕੇ ਕਈ ਆ ਕੇ ਸ਼ਿਕਾਇਤਾਂ ਵੀ ਕਰਦੇ ਨੇ, ਉੱਥੇ ਇੱਦਾਂ, ਉੱਥੇ ਇੱਦਾਂ, ਬੜਾ ਕੁਝ ਦੇਖਣਾ ਪੈਂਦਾ। ਥੋੜ੍ਹੇ ਦਿਨ ਪਹਿਲਾਂ ਇੱਕ ਸਾਡਾ ਮੁਲਾਜ਼ਮ ਜਿਹਨੂੰ ਥੋੜ੍ਹੀ ਕੋਈ ਹਾਦਸੇ ਕਾਰਨ ਤੁਸੀਂ ਦੇਖਿਆ ਹੋਵੇਗਾ ਕੰਮ ਕਰ ਰਿਹਾ ਸੀ, ਵੀਰ ਸਾਡਾ ਪ੍ਰਾਈਵੇਟ ਸੀ, ਕੰਮ ਕਰ ਰਹੇ ਹਾਦਸੇ ਦੇ ਕਾਰਨ ਕੋਈ ਬੜਾ ਵੱਡਾ ਨੁਕਸਾਨ ਹੋਇਆ।
ਮੈਂ ਉਹਦਾ ਵੀ ਮੈਨੂੰ ਬੜਾ ਦੁੱਖ ਹੈ ਤੇ ਮੈਂ ਸਾਰੀ ਸੰਗਤ ਨੂੰ, ਸ਼ਹਿਰ ਦੀ ਨੂੰ ਕਹਿੰਦਾ ਵੀ ਮੇਰੇ ਭਰਾਓ, ਮੇਰੀਓ ਭੈਣੋ, ਮੇਰੇ ਬਜ਼ੁਰਗੋ, ਕਿਸੇ ਵੀ ਕੰਮ ਦੇ ਵਿੱਚ ਤੁਸੀਂ ਕਾਹਲੇ ਨਹੀਂ ਪੈਣਾ, ਕਿਸੇ ਸ਼ਰਾਰਤੀ ਅਨਸਰ ਦੇ ਮਗਰ ਨਹੀਂ ਲੱਗਣਾ। ਤੁਹਾਨੂੰ ਕਿਸੇ ਕੰਮ ਤੋਂ ਵੀ ਕਿਸੇ ਪਾਸਿਓਂ ਕੋਈ ਵਾਂਝਿਆ ਨਹੀਂ ਰੱਖਿਆ ਜਾਊ। ਕੋਈ ਸ਼ਰਾਰਤੀ ਅਨਸਰ ਹੈਗੇ ਨੇ ਸ਼ਹਿਰ ਦੇ ਵਿੱਚ, ਸ਼ਰਾਰਤਾਂ ਕਰਦੇ ਨੇ। EO ਸਾਹਿਬ ਮੌਜੂਦ ਨੇ। ਥੋੜ੍ਹੇ ਦਿਨਾਂ ਤੱਕ ਟੈਂਡਰ ਮੈਨੂੰ ਲੱਗਦਾ ਹੋ ਚੁੱਕਾ ਹੈ।
ਹਾਂਜੀ, 13 ਵਾਰਡਾਂ ਦਾ ਲੱਗਾ ਜੀ।
13 ਵਾਰਡਾਂ ਦਾ 13 ਲੱਖ ਰੁਪਈਏ ਦਾ ਟੈਂਡਰ, 13 ਵਾਰਡਾਂ ਦਾ ਲੱਖ ਲੱਖ ਰੁਪਈਆ ਲਾਈਟਾਂ ਦਾ, ਸਿਰਫ ਸਟਰੀਟ ਲਾਈਟਾਂ ਲਈ ਲੱਗ ਚੁੱਕਾ ਹੈ।
13 ਲੱਖ। ਬਿਲਕੁਲ।
ਥੋੜ੍ਹੇ ਦਿਨਾਂ ਤੱਕ ਲੱਖ ਲੱਖ ਰੁਪਏ ਦੀ ਜੋ ਉੱਥੇ ਵੀ ਜ਼ਰੂਰਤ ਹੋਊਗੀ, ਕਿਸੇ ਨਾ ਕੋਈ ਪੱਖਪਾਤ ਕੀਤੇ ਤੋਂ ਬਿਨਾਂ ਜਿੱਥੇ ਜ਼ਰੂਰਤ ਹੋਏਗੀ, ਮੈਂ ਬੇਨਤੀ ਕੀਤੀ EO ਸਾਹਿਬ ਨੂੰ ਤੇ ਰਾਤ ਦੇ ਟਾਈਮ ਕਿਤੇ ਜਾ ਕੇ ਸਰਵੇ ਕੀਤਾ ਜਾਵੇ ਤਾਂ ਜੋ ਪਤਾ ਲੱਗ ਸਕੇ ਵੀ ਲਾਈਟ ਦੀ ਕਿੱਥੇ ਕਿੱਥੇ ਲੋੜ ਹੈ। 13 ਵਾਰਡਾਂ ਦੇ ਵਿੱਚ 13 ਲੱਖ ਦਾ ਟੈਂਡਰ ਹੋ, ਜਲਦੀ ਲਾਈਟਾਂ ਲੱਗ ਜਾਣਗੀਆਂ ਤੁਹਾਡੀ।
ਠੀਕ।
ਬਹੁਤ ਬਹੁਤ ਧੰਨਵਾਦ ਜੀ।
ਅੱਜ ਨਗਰ ਕੌਂਸਲ ਫਤਿਹਗੜ੍ਹ ਚੂੜੀਆਂ ਵਿਖੇ ਸਰਦਾਰ ਬਲਬੀਰ ਸਿੰਘ ਜੀ ਪੰਨੂ, ਜਿਹੜੇ ਮੌਜੂਦਾ ਚੇਅਰਮੈਨ ਨੇ ਪਨਸਪ ਦੇ, ਉਹਨਾਂ ਨੇ ਅੱਜ ਸਾਡੇ ਨਗਰ ਕੌਂਸਲ ਨੂੰ ਜਿਹੜੀਆਂ 5 ਗੱਡੀਆਂ ਕੂੜੇ ਦੇ ਠੋਸ ਪ੍ਰਬੰਧਾਂ ਲਈ ਮਿਲੀਆਂ ਹੈ, ਉਹਦਾ ਉਦਘਾਟਨ ਕੀਤਾ ਹੈ। ਬਹੁਤ ਖੁਸ਼ੀ ਦੀ ਗੱਲ ਹੋਈ ਹੈ, ਸ਼ਹਿਰ ਵਾਸੀਆਂ ਲਈ ਵੀ ਬਹੁਤ ਖੁਸ਼ੀ ਦੀ ਗੱਲ ਆ, ਕਿਉਂਕਿ ਸਵੱਛ ਭਾਰਤ ਮਿਸ਼ਨ ਤਹਿਤ ਸਥਾਨਕ ਸਰਕਾਰਾਂ ਜੀ ਨੇ ਸਾਨੂੰ ਜਿਹੜੇ ਇਹ ਉਪਰਾਲੇ ਕਰਨ ਲਈ ਕਿ ਗਿੱਲਾ ਔਰ ਸੁੱਕਾ ਕੂੜਾ ਜਿਹੜਾ ਆ ਉਹ ਅਲੱਗ-ਅਲੱਗ ਕਰਨ ਲਈ 5 ਗੱਡੀਆਂ ਦਿੱਤੀਆਂ। ਮੇਰੀ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਹੁਣ ਜਦੋਂ ਵੀ ਸਾਡਾ ਕੂੜੇ ਦਾ ਸਫਾਈ ਸੇਵਕ ਜਦੋਂ ਕੂੜਾ ਲੈਣ ਲਈ ਤੁਹਾਡੇ ਕੋਲ ਆਵੇ ਤਾਂ ਉਹਨੂੰ ਗਿੱਲਾ ਅਤੇ ਸੁੱਕਾ ਕੂੜਾ ਜਿਹੜਾ ਉਹ ਅਲੱਗ-ਅਲੱਗ ਕਰਕੇ ਦਿੱਤਾ ਜਾਵੇ, ਤਾਂ ਜੋ ਸਵੱਛ ਭਾਰਤ ਮਿਸ਼ਨ ਤਹਿਤ ਨਗਰ ਕੌਂਸਲ ਫਤਿਹਗੜ੍ਹ ਚੂੜੀਆਂ ਜਿਹੜਾ ਸਰਵੇਖਣ ਹੋਣ ਜਾ ਰਿਹਾ ਹੈ ਉਹਦੇ ਵਿੱਚ ਪਹਿਲੇ ਨੰਬਰ 'ਤੇ ਆ ਸਕੇ। ਔਰ ਅੱਗੋਂ ਵੀ 25 ਜਿਹੜੇ ਈ ਰਿਕਸ਼ਾ ਜਿਹੜੇ ਉਹ ਸਾਨੂੰ ਮਿਲਣ ਜਾ ਰਹੇ ਆ, 13 ਵਾਰਡਾਂ ਦੇ ਵਿੱਚ ਅਸੀਂ 2-2 ਉਹ ਵੀ ਲਗਾਵਾਂਗੇ। ਇਸ ਨਾਲ ਜਿਹੜੀ ਇੱਕ ਛੋਟਾ ਹਾਥੀ ਆ ਉਹ ਸਾਡੇ 400 ਦੇ ਘਰ ਕਰੀਬ ਜਿਹੜਾ ਉਹ ਕੱਢੇਗਾ ਔਰ 2000 ਦੇ ਕਰੀਬ ਕਰੀਬ ਘਰ ਤੋਂ ਅਸੀਂ ਗਿੱਲਾ ਅਤੇ ਸੁੱਕਾ ਕੂੜਾ ਜਿਹੜਾ ਉਹ ਅਲੱਗ-ਅਲੱਗ ਲੈ ਸਕਾਂਗੇ, ਤਾਂ ਕੂੜੇ ਦੇ ਠੋਸ ਪ੍ਰਬੰਧ ਜਿਹੜੇ ਆ ਉਹ ਵਧੀਆ ਤਰੀਕੇ ਨਾਲ ਹੋ ਸਕਣਗੇ।
Thank you sir.
ਠੀਕ।